ਵਧੀਆ ਨਵੇਂ ਨੇ ਐਨ, ਵਿਦਆਊਟ ਸਲਫ ਆ ਇਹ। ਇਹ ਮੋਟਰਸਾਈਕਲ ਇਹ ਵੀ ਓਰੀਜਨਲ ਆ, ਦੋਨੋਂ ਟਾਇਰ ਨਵੇਂ ਲੱਗੇ ਹੋਏ ਆ ਇਹਦੇ, ਅੱਗੇ ਵੀ ਪਿੱਛੇ ਵੀ। ਪੰਜਾਬ ਦਾ ਨੰਬਰ ਹੈ ਇਹਦਾ। ਪਲੈਟੀਨਾ ਇਹ ਆਪਣੇ ਕੋਲ ਹੈਗਾ, ਪਲੈਟੀਨਾ 2013 ਮਾਡਲ ਆ।
ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ ਤੇ ਨਾਲ ਆਪਣਾ ਏਕਮ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਫੇਰ ਤੋਂ ਸਸਤੇ ਸਸਤੇ ਮੋਟਰਸਾਈਕਲ। ਤੇ ਆਪਾਂ ਲੋਕੇਸ਼ਨ ਦੱਸ ਦਈਏ, ਲੋਕੇਸ਼ਨ ਆਪਾਂ ਦੱਸਦੇ ਨਹੀਂ ਸੀਗੇ, ਸਰਹਿੰਦ ਰਾਜਪੁਰਾ ਰੋਡ, ਪਿੰਡ ਬਸੰਤਪੁਰਾ ਆਪਣਾ। ਤੇ ਛੋਟੀ ਜਿਹੀ ਰਿਕਵੈਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ
ਲੋ ਵੀ, ਸਭ ਤੋਂ ਪਹਿਲਾਂ ਮੋਟਰਸਾਈਕਲ ਦੀ ਕੰਡੀਸ਼ਨ ਚੈੱਕ ਕਰੋ। ਲੋ ਵੀ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, ਟੈਂਕੀ ਟਾਪੇ ਵਧੀਆ ਨਵੇਂ ਨੇ, ਐਨ ਓਰੀਜਨਲ ਨੇ ਤੇ ਕੰਡੀਸ਼ਨ ਵਧੀਆ। ਇੰਜਣ ਦਾ ਕੰਮ ਆਪਾਂ ਨੇ ਆਪ ਕਰਾਇਆ ਹੋਇਆ ਇਹਦਾ। ਰਾਜਪੁਰੇ ਦਾ ਨੰਬਰ ਹੈ ਇਹਦਾ ਲੋਕਲ, ਤੇ 2005 ਮਾਡਲ ਆ, ਨਵੇਂ ਮਾਡਲ 'ਚ ਤਿਆਰ ਕਰਿਆ ਹੋਇਆ ਆਪਾਂ ਨੇ। ਤੇ ਇਹ ਮੋਟਰਸਾਈਕਲ ਦੇਣਾ ਬਈ ਆਪਾਂ ਇੱਕੇ ਰੇਟ 16 ਦਾ, 16,000 ਦਾ। ਤੇ ਕੰਡੀਸ਼ਨ ਚੈੱਕ ਕਰ ਲਓ ਮੋਟਰਸਾਈਕਲ ਦੀ, ਇੰਜਣ ਗੇਅਰ ਵਧੀਆ ਐਨ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, ਚੈਨ ਸੈੱਟ ਠੀਕ ਆ ਇਹਦਾ ਤੇ ਰਾਜਪੁਰੇ ਦਾ ਹੀ ਨੰਬਰ ਹੈ ਇਹਦਾ। ਉਸ ਤੋਂ ਬਾਅਦ 'ਚੋਂ ਆ ਜਾਂਦਾ ਆਪਣੇ ਕੋਲ ਡੀਲੈਕਸ। ਇਹ ਪੇਪਰਾਂ ਕਰਕੇ ਰੁਕਿਆ ਵਾ ਸੀਗਾ, ਇਹਦੇ ਪੇਪਰ ਆਉਣੇ ਸੀਗੇ ਆਪਣੇ ਕੋਲ, ਕਸਟਮਰ ਤਾਂ ਬਹੁਤ ਸੀਗਾ ਇਹਦਾ, ਆਪਾਂ ਦਿੱਤਾ ਨਹੀਂ ਹੈਗਾ। ਇਹਦੀ NOC ਆਉਣੀ ਸੀਗੀ ਲੋਨ ਦੀ। ਇਹ 22 ਮਾਡਲ ਆ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਵੀਡੀਓ ਪਾਈ ਹੋਈ ਹੈ ਇਹਦੀ। ਇਹ 7500 ਓਰੀਜਨਲ ਚੱਲਿਆ ਹੋਇਆ ਇਹ ਤੇ ਵਿਦਆਊਟ ਸਲਫ ਆ ਇਹ। ਇਹ ਮੋਟਰਸਾਈਕਲ ਦੇਣਾ ਬਈ ਆਪਾਂ ਇੱਕੇ ਰੇਟ 49 ਦਾ, 49,000 ਦਾ। ਤੇ ਪੰਜਾਬ ਦਾ ਹੀ ਨੰਬਰ ਆ ਮੋਟਰਸਾਈਕਲ ਦਾ, ਕਰੋ ਚੈੱਕ। ਉਧਰ ਮੈਸਟਰੋ ਖੜ੍ਹੀ ਆ, 17 ਮਾਡਲ ਆ, 22,000 ਦੇ ਚੱਲੀ ਹੋਈ ਆ। ਇਹ ਆਪਾਂ ਦੇ ਦਾਂਗੇ ਬਈ 28,000 ਦੀ। ਕਰੋ ਕੰਡੀਸ਼ਨ ਚੈੱਕ ਇਹਦੀ ਵੀ ਮੈਸਟਰੋ ਦੀ। ਤੇ ਫੇਰ ਆ ਗਿਆ ਆਪਣੇ ਕੋਲ ਇੱਧਰ ਡ੍ਰੀਮ ਯੋਗਾ, ਇਹ ਵੀ ਓਰੀਜਨਲ ਆ, ਦੋਨੋਂ ਟਾਇਰ ਨਵੇਂ ਲੱਗੇ ਹੋਏ ਆ ਇਹਦੇ, ਅੱਗੇ ਵੀ ਪਿੱਛੇ ਵੀ। ਪੰਜਾਬ ਦਾ ਨੰਬਰ ਆ, ਬੰਦੇ ਦੇ ਹੀ ਨਾਮ ਆ। ਕੰਡੀਸ਼ਨ ਵਧੀਆ ਮੋਟਰਸਾਈਕਲ ਦੀ ਐਨ, ਵਿਦਆਊਟ ਸਲਫ ਆ ਇਹ। ਇੰਜਣ ਗੇਅਰ ਵਧੀਆ, ਕੋਈ ਸਾਊਂਡ ਨਹੀਂ, ਕੁਛ ਨਹੀਂ ਹੈਗਾ ਇਹਦਾ। ਤੇ ਆਪਣੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਇਹਨੂੰ, ਤਾਂ ਕਿ ਪੂਰੀ ਡਿਟੇਲ ਦਾ ਵੀ ਪਤਾ ਲੱਗੇ। ਬੰਦੇ ਬਾਅਦ 'ਚ ਮੈਸੇਜ ਕਰੀ ਜਾਂਦੇ ਆ ਬਈ ਰੇਟ ਨਹੀਂ ਦੱਸਿਆ, ਉਹ ਨਹੀਂ ਦੱਸਿਆ ਹੈਗਾ। ਇਹ 2014 ਮਾਡਲ ਆ ਬਈ, ਤੇ ਸ਼ਹਿਰ 'ਚ ਵਿਕਣ ਦਾ ਰੇਟ ਹੈਗਾ ਇਹਦਾ 24-25 ਹਜ਼ਾਰ। ਆਪਾਂ ਮੋਟਰਸਾਈਕਲ ਦੇਣਾ ਬਈ ਇਹ ਇੱਕੇ ਰੇਟ 18.5 ਦਾ। ਤੇ ਕਰ ਲਓ ਕੰਡੀਸ਼ਨ ਚੈੱਕ। ਉਸ ਤੋਂ ਬਾਅਦ 'ਚੋਂ ਆ ਜਾਂਦਾ ਪਲੈਟੀਨਾ।
ਇਹ ਆਪਣੇ ਕੋਲ ਹੈਗਾ ਪਲੈਟੀਨਾ 2013 ਮਾਡਲ ਆ, ਟਾਇਰ ਦੋਨੋਂ ਨਵੇਂ ਲੱਗੇ ਹੋਏ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ। ਅਤੇ ਇਹ ਜਦੋਂ ਰੈਡੀ ਹੋਇਆ ਆਪਾਂ ਫੇਰ ਦੱਸਾਂਗੇ, ਇਹਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਕੁਛ ਕੁ। ਅਤੇ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ। ਆਹ ਸੁਪਰ ਖੜ੍ਹਾ, ਸੁਪਰ ਦੇ ਦਾਂਗੇ, ਬੰਦੇ ਦੇ ਹੀ ਨਾਮ ਆ, ਪਰ ਕਾਪੀ ਖੋਈ ਹੋਈ ਹੈ ਇਹਦੀ, ਕਾਪੀ ਮਿਲੀ ਨਹੀਂ ਹੈਗੀ। ਉਹਦੇ ਪ੍ਰੂਫ ਵਗੈਰਾ ਆਪਾਂ ਸਾਰੇ ਦੇ ਦਾਂਗੇ ਜੋ ਵੀ ਹੈਗੇ ਨੇ। ਅਤੇ ਕਰੋ ਕੰਡੀਸ਼ਨ ਚੈੱਕ ਮੋਟਰਸਾਈਕਲ ਦੀ। ਇਹ ਮੋਟਰਸਾਈਕਲ ਦੇਵਾਂਗੇ ਬਈ ਆਪਾਂ 13.5 ਦਾ, ਇਹ ਵਿਦਆਊਟ ਕਾਪੀ ਹੈ। ਇਹ ਪ੍ਰੂਫ ਵਗੈਰਾ ਐਫੀਡੇਵਿਟ ਉਹ ਸਾਰਾ ਦੇ ਦਾਂਗੇ ਆਪਾਂ। ਇੰਜਣ ਗੇਅਰ ਵਧੀਆ ਇਹਦਾ ਵੀ ਮੋਟਰਸਾਈਕਲ ਦਾ। ਅਤੇ ਹਰੇਕ ਵੀਡੀਓ ਦਿਖਾਉਂਦਾ ਹੁੰਦਾ। ਇੱਧਰ ਆਪਣੇ ਮੋਟਰਸਾਈਕਲ ਖੜ੍ਹੇ ਨੇ, ਯਾਮਾ ਖੜ੍ਹਾ, ਸਕੂਟਰ ਖੜ੍ਹਾ, ਆਪਣਾ ਟਰੈਕਟਰ ਖੜ੍ਹਾ ਜੀ, ਅਤੇ ਇੱਧਰ ਰਾਣੀ ਸੁੰਦਰਾ ਗੱਡੀ ਖੜ੍ਹੀ ਆ। ਅਤੇ ਛੋਟੀ ਜਿਹੀ ਵੀਡੀਓ ਸੀਗੀ ਆਪਣੀ ਇਹ, ਇੰਨਾ ਕੁ ਪ੍ਰੋਜੈਕਟ ਹਜੇ ਆਪਣੇ ਕੋਲ ਹਾਜ਼ਰ ਹੈ, ਇਹ ਅਵੇਲੇਬਲ ਨੇ ਆਪਣੇ ਕੋਲ। ਡੀਲੈਕਸ ਸ਼ੋਰੂਮ ਕੰਡੀਸ਼ਨ ਆ ਇਹ, ਕੋਈ ਪੈਸਾ ਨਹੀਂ ਲੱਗਦਾ ਹੈਗਾ ਇਹ ਤੋਂ। ਅਤੇ 7585 ਜਿੰਨਾ ਚੱਲਿਆ ਓਰੀਜਨਲ ਚੱਲਿਆ ਹੋਇਆ। ਅਤੇ ਜ਼ਿਆਦਾਤਰ ਡਿਮਾਂਡ ਸਪਲੈਂਡਰ ਦੀ ਆਉਂਦੀ ਸੀਗੀ, ਸਪਲੈਂਡਰ ਵਧੀਆ ਲੁੱਕ 'ਚ ਤਿਆਰ ਕਰਿਆ ਹੋਇਆ।
ਜੀ ਆਇਓ ਬਾਈ ਜੀ, ਵਿਜ਼ਿਟ ਕਰੋ ਸਾਡੇ ਕੋਲੇ, ਮਾਲ ਖੜਾ ਹੈ ਆਪਣੇ ਕੋਲੇ।
ਅਤੇ
ਸਸਤੇ ਤੋਂ ਸਸਤੇ, ਮਹਿੰਗੇ ਤੋਂ ਮਹਿੰਗਾ।
ਅਤੇ ਆਹ
ਆਹ ਮੋਟਰਸਾਈਕਲ ਬਹੁਤ ਵਧੀਆ ਨਵਾਂ, ਪਿੱਛੇ ਨਵਾਂ ਟਾਇਰ ਪਿਆ ਹੈ।
ਅਤੇ ਬਾਈ ਰੇਟ ਦਾ ਕਰੋਗੇ ਮਾੜਾ ਮੋਟਾ ਕੁਛ ਉੱਪਰ ਥੱਲੇ?
ਕਰ ਲਾਂਗੇ।
ਠੀਕ ਹੈ ਬਾਈ।
ਤੇ ਇੰਨੀ ਕੁ ਵੀਡੀਓ ਸੀਗੀ ਮਿੱਤਰੋ ਆਪਣੇ ਕੋਲ, ਤੇ ਜਿੰਨੀਆਂ ਚੀਜ਼ਾਂ ਸੀਗੀਆਂ ਆਪਾਂ ਨੇ ਦਿਖਾਤੀਆਂ ਸਾਰੀਆਂ ਜੋ ਜੋ ਆਪਣੇ ਕੋਲ ਖੜੀਆਂ ਨੇ। ਤੇ ਕੁਛ ਕੁ ਹੱਦ ਤੱਕ ਪਹਿਲਾਂ ਮਾਲ ਆਇਆ ਸੀਗਾ, ਵੀਡੀਓ ਪਈ ਨਹੀਂ ਹੈਗੀ ਆਪਣੇ ਤੋਂ, ਤੇ ਆਪਾਂ ਇੱਦਾਂ ਹੀ ਦੇਤਾ। ਤੇ ਜ਼ਿਲ੍ਹਾ ਆਪਾਂ ਨੂੰ ਪਟਿਆਲਾ ਪੈਂਦਾ ਬਈ, ਸਰਹਿੰਦ ਰਾਜਪੁਰਾ ਰੋਡ 'ਤੇ ਆਪਣਾ ਪਿੰਡ ਆ ਬਸੰਤਪੁਰਾ। ਤੇ ਜਿਹੜੇ ਬੰਦੇ ਆਪਾਂ ਨੂੰ ਪਿਆਰ ਕਰਦੇ ਉਹਨਾਂ ਦਾ ਧੰਨਵਾਦ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਾਇਆ ਕਰੋ ਵੱਧ ਤੋਂ ਵੱਧ, ਤਾਂ ਕਿ ਨਵੀਆਂ ਨਵੀਆਂ ਆਪਾਂ ਵੀਡੀਓ ਪਾਉਂਦੇ ਰਹੀਏ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨੰਬਰ ਸਕਰੀਨ 'ਤੇ ਚੱਲਦਾ ਆ, ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।